ਹਾਂਜੀ ਨਮੋ ਰਣਜੀ ਦੇਖੋ ਬਹੁਤ ਮੈਸੇਜ ਆਉਂਦੇ ਸੀ ਵੀ ਸਾਡੇ ਬੱਚਿਆਂ ਦੀ ਸ਼ਾਦੀ ਨਹੀਂ ਹੋ ਰਹੀ ਜਾਂ ਕਿੰਨੇ ਬੱਚਿਆਂ ਦੇ ਵੀ ਹੁੰਦੇ ਸਾਡੀ ਸ਼ਾਦੀ ਨਹੀਂ ਹੋ ਰਹੀ ਸ਼ਾਦੀ ਨਾ ਹੋਣ ਦੇ ਕਈ ਮੁੱਖ ਕਾਰਨ ਹੁੰਦੇ ਨੇ ਕਈ ਵਾਰੀ ਕਿਸੇ ਤੋਂ ਕਿਸੇ ਦੇ ਖੁਸ਼ੀ ਨਹੀਂ ਚਰੀ ਜਾਂਦੀ ਆਲਾ ਕਹਿੰਦੇ ਇਹਨਾਂ ਦੇ ਬੱਚੇ ਜਵਾਨ ਹੋ ਗਏ ਹੁਣ ਇਹਨਾਂ ਦੇ ਵਿਆਹ ਹੋਣਗੇ ਅੱਗੇ ਇਹਨਾਂ ਦਾ ਪਰਿਵਾਰ ਵਧੂਗਾ ਸਾਨੂੰ ਇਹੋ ਜਿਹਾ ਗੱਲਾਂ ਦਾ ਪਤਾ ਹੀ ਨਹੀਂ ਹੁੰਦਾ ਕਈ ਵਾਰੀ ਆਸ ਵਿੱਚ ਬਾਹਰ ਵੀ ਦੇਖਦੇ ਆ ਸੁਣਦੇ ਆ ਵੀ ਬੱਚਿਆਂ ਦੀ ਕੋਈ ਮਾੜੀ ਮੋਟੀ ਅਣਮਣ ਹੋ ਗਈ ਕਈ ਬੱਚੇ ਚੰਗੇ ਹੁੰਦੇ ਨੇ ਇਹ ਜਿਹੇ ਕੰਮ ਨਹੀਂ ਕਰਦੇ ਕਈ ਬੱਚੇ ਇਹ ਜਿਹੇ ਪਰਿਵਾਰਾਂ ਦੇ ਵਿੱਚ ਪਲੇ ਹੁੰਦੇ ਨੇ ਜਿਹੜੇ ਇਹ ਜਿਹੇ ਗਲਤ ਕੰਮ ਕਰ ਦਿੰਦੇ ਨੇ ਸ਼ਾਦੀ ਰੋਕਤੀ ਕੋਈ ਹੋਰ ਜੇ ਉਹ ਬਹੁਤ ਬੁੜੀਆਂ ਵੀ ਕਰਦੇ ਨੇ ਪਰ ਬਸ ਇੱਕ ਕਰਨ ਵਾਲਿਆਂ ਦੀ ਇਹ ਗੱਲ ਗਲਤ ਆ ਦੇਖੋ ਜੇ ਕਿਸੇ ਦਾ ਭਲਾ ਇਹ ਨਾ ਕਰ ਸਕਦੇ ਤਾਂ ਕਿਸੇ ਦਾ ਬੁਰਾ ਨਾ ਕਰੋ ਕਦੇ ਵੀ ਇਹ ਮੈਂ ਦਾਅਵੇ ਨਾ ਕਹਨੀ ਆ ਮੈਂ ਜਿੰਨੇ ਵੀ ਟੋਟਕੇ ਪਾਉਣੀਆਂ ਨਹੀਂ ਤਾਂ ਮੈਂ ਕਿਸੇ ਦਾ ਬੁਰਾ ਕਰਵਾਉਣੀਆਂ ਆ ਤੇ ਨਾਈ ਮੈਂ ਕੋਈ ਢਾਲਾ ਰਖਵਾਉਣੀ ਆ ਜਿਵੇਂ ਮੀਟ ਸ਼ਰਾਬ ਆਂਡਾ ਸਰਕਟ ਬਹੁਤ ਕੁਝ ਲੋਕੀ ਰਖਵਾਉਂਦੇ ਨੇ ਮਤਲਬ ਪਤਾ ਹੀ ਨਹੀਂ ਮਠਿਆਈਆਂ ਤੋਂ ਲੈ ਕੇ ਇਹ ਸਭ ਕੁਝ ਟੂਨੇ ਚ ਆ ਜਾਂਦਾ ਦੱਸਦੇ ਨੇ ਢਾਲਾ ਕਹਿੰਦੇ ਨੇ ਇਹਨੂੰ ਤੇ ਆਪਾਂ ਇਹੋ ਜਿਹਾ ਕੰਮ ਨਹੀਂ ਕਰਵਾਉਂਦੇ ਆਪਾਂ ਸਿਰਫ ਵਿਗਿਆਨ ਕਰਦੇ ਵਿੱਚੋਂ ਕਰਵਾਉਣੀ ਆਵੇਂ ਵਿਗਿਆਨ ਕਦੇ ਮਾੜਾ ਨਹੀਂ ਕਰਦਾ ਕਿਸਦਾ ਜਿਹੜੇ ਹੋਰ ਚੀਜ਼ਾਂ ਨੇ ਉਹਨਾਂ ਬਾਰੇ ਆਪਾਂ ਨੂੰ ਨਹੀਂ ਪਤਾ ਆਪਾਂ ਸੁਣਦੇ ਆ ਵੀ ਜੀ ਟੂਣਾ ਟੱਪ ਗਿਆ ਜੀ ਢਾਲਾ ਟੱਪ ਗਿਆ ਐ ਹੋ ਗਿਆ ਪਹਿਲੀ ਗੱਲ ਮੈਂ ਜਿੰਨੇ ਵੀ ਟੋਟ ਕੇ ਕਰਵਾਉਣੀਆਂ ਤੁਹਾਡੇ ਘਰ ਵਿੱਚ ਕਰਵਾਉਣੀਆਂ ਤੁਹਾਡੇ ਆਪਣੇ ਘਰ ਦੇ ਅੰਦਰ ਹੁੰਦੇ ਨੇ ਸਾਰੇ। ਬਾਕੀ ਗੱਲ ਤੁਸੀਂ ਸਾਰੀ ਚੀਜ਼ ਆਪ ਦੁਕਾਨ ਤੋਂ ਖਰੀਦਣੀ ਆ। ਪਹਿਲੀ ਗੱਲ ਅੱਜ ਤੱਕ ਮੈਂ ਤੁਹਾ ਨੂੰ ਇਹ ਨਹੀਂ ਕਿਹਾ ਵੀ ਇਹ ਚਰਸਤੇ 'ਚ ਰੱਖਿਆ ਹੋਇਆ ਸ਼ਰਾਬ, ਮੀਟ, ਅੰਡਾ ਜਾਂ ਸਰਟਨ ਡੱਬੀਆਂ ਹੋਰ ਬਹੁਤ ਕੁਝ ਲੋਕੀ ਰਖਾਉਂਦੇ ਨੇ ਤੇ ਨਹੀਂ ਮੈਂ ਰਖਾਵਾਂਗੀ। ਮੈਂ ਸਿਰਫ ਤੁਹਾਡਾ ਭਲਾ ਕਰਵਾਉਣਾ ਮੈਂ ਕਿਸੇ ਦਾ ਬੁਰਾ ਨਹੀਂ ਕਰਵਾਉਣਾ। ਮੇਰੇ ਕੋਲੇ ਚਾਹੇ ਕਿ ਪੁੱਛੇ ਵੀ ਮੈਂ ਤਾਂ ਵੀ ਕਿਸੇ ਦਾ ਬੁਰਾ ਕਰਨ ਵਾਲਾ ਟੋਟਕਾ ਨਹੀਂ ਦੱਸੂਗੀ ਦੇਖੋ ਹੁੰਦੇ ਬਰोबर ਮੂਰ ਪਰ ਸਾਰਾ ਕੁਝ ਹੀ ਆ ਜਿਹੜਾ ਭਲੇ ਦਾ ਕਰਦਾ ਨਾਲ ਦੇ ਕੋ ਬੁਰੇ ਦੇ ਵੀ ਹੁੰਦੇ ਨੇ ਪਰ ਜਿਹੜਾ ਬੁਰਾ ਵਾਲਾ ਦੱਸਦੇ ਨੇ ਬਹੁਤ ਜ਼ਿਆਦਾ ਗਲਤ ਹੈ ਮੈਂ ਇਹ ਹੀ ਆਪਣੇ ਭਰਾਵਾਂ ਨੂੰ ਤੇ ਭੈਣਾਂ ਨੂੰ ਤੇ ਆਪਣੇ ਬੱਚੇ-ਬੱਚੀਆਂ ਨੂੰ ਕਹਿੰਦੀ ਆ ਜਿਹੜਾ ਇਹ ਜਿਹੇ ਪ੍ਰਯੋਗ ਕਰਦੇ ਨੇ ਵੀ ਬਰोबर ਤੁਸੀਂ ਜਿਹੜਾ ਮੈਂ ਖਰਾਬ ਹੋਣ ਵਾਲਾ ਕਿਸੇ ਦਾ बुरा ਕਰਨ ਵਾਲਾ ਕਿਸੇ ਦਾ ਮਾਰਾ ਕਰਨ ਵਾਲਾ ਉਹ ਟੋਟਕੇ ਨਾ ਦੱਸੋ ਤਾਂ ਬਹੁਤ ਅੱਛੀ ਆ ਤੇ ਤੁਹਾਡੀ ਆਉਣ ਵਾਲੀ ਜ਼ਿੰਦਗੀ ਤੁਹਾਡੀ ਆਪਦੀ ਵੀ ਬਹੁਤ ਅੱਛੀ ਨਿਕੂਗੀ ਕਿਉਂਕਿ ਜਦੋਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਿਸੇ ਦਾ ਬੁਰਾ ਨਹੀਂ ਕਰਵਾਇਆ ਕਿ 2 ਪੈਸੇ ਪਿੱਛੇ ਕਿਉਂ ਕਿਸੇ ਦਾ ਬੁਰਾ ਕਰਨ ਭਲਾ ਕਰੋ ਭਲੇ ਕਰ ਦੇਣ ਤੁਹਾਨੂੰ ਕੋਈ ਨਹੀਂ ਰੋਕ ਸਕਦਾ ਪਰ ਕਿਸੇ ਦਾ ਬਰਾਬਰ ਬੁਰਾ ਨਾ ਕਰੋ ਜੇ ਤੁਹਾਡੇ ਕੋਲ ਕੋਈ ਗੋਣਾ ਨਾ ਉਹਦੇ ਵਿੱਚ ਭਲਾ ਕਰੋ ਜਿਹੜਾ ਬੁਰਾ ਕਰਨ ਵਾਲਾ ਨਾਲ ਸਾਧਨ ਹੈਗੇ ਨੇ ਉਹ ਨੂੰ ਬਿਲਕੁਲ ਡਾਟ ਨਾ ਕਰੋ ਨਾ ਤੁਸੀਂ ਕਿਸੇ ਦਾ ਆਪ ਕਰੋ ਤੇ ਨਾ ਕਿਸੇ ਕੋਲੋਂ ਕਰਵਾਓ ਦੇਖੋ ਇਹ ਹੱਥ ਵਾਂਟ ਕੇ ਮੈਂ ਇੱਕ ਜ਼ਰੂਰੀ ਪਾਲਤਾ ਹੀ ਬੇਨਤੀ ਆ ਹਾਂ ਸੁਣੋ ਤੁਸੀਂ ਵਿਆਹ ਵਾਰੇ 100% ਗਰੰਟੀ ਨਾਲ ਵਿਆਹ ਹੋ ਜਿਨ੍ਹਾਂ ਦਾ ਕਹਿੰਦੇ ਨੇ ਵਿਆਹ ਨਹੀਂ ਹੁੰਦਾ ਵਿਆਹ ਨਹੀਂ ਹੁੰਦਾ ਕਰਨਾ ਤੁਸੀਂ ਆ ਤੁਸੀਂ ਛੋਲਿਆਂ ਦੀ ਦਾਲ ਲੈਣੀ ਆ ਪੀਲੀ ਜਿਹਨਾਂ ਨੂੰ ਚਣਿਆਂ ਦੀ ਵੀ ਕਹਿ ਦਿੰਦੇ ਨੇ ਸਵਾ ਕਿਲੋ ਤੇ ਸਵਾ 100 ਗ੍ਰਾਮ ਹਾਦੀ ਸਵਾ 100 ਗ੍ਰਾਮ ਹਾਦੀ ਇਹ ਪੀਲੇ ਕੱਪੜੇ ਵਿੱਚ ਦੀ ਪੋਟਲੀ ਬਣਾਉਣੀ ਆ ਵੀਰਵਾਰ ਵਾਲਵਾ ਵੀਰਵਾਰ ਵਾਰ ਵਾਲੇ ਦਿਨ ਹੁਣ ਤੁਸੀਂ ਕੀ ਕਰਨੀ ਆ ਇਹ ਪੋਟਲੀ ਕਿਸੇ ਗਰੀਬ ਨੂੰ ਦੇਣੀ ਆ ਜਿਹੜਾ ਰੰਨ ਕੇ ਖਾਵੇ ਦਾਲ ਇਹ ਨਾ ਹੋਵੇ ਬਿਲ ਜਾ ਕੇ ਵੇਚ ਦਵੇ ਉਸ ਗਰੀਬ ਨੂੰ ਦਵੋ ਜਿਹੜਾ ਘਰ ਇਸ ਨੂੰ ਬਣਾ ਕੇ ਖਾਵੇ ਦਾਲ ਦੇ ਟਾਈਪ ਦਾਲ ਇਹ ਲਈ ਤੇ ਸਾਰੇ ਪਰਿਵਾਰ ਨੇ ਖਾ ਲਈ ਇਹ ਤੁਸੀਂ ਸੋਚਣਾ ਇਹ ਮੈਨੂੰ ਕੋਈ ਪਤਾ ਨਹੀਂ ਦੂਜਾ ਪਾ ਇਹਦੇ ਨਾਲ ਹੀ ਦੂਜਾ ਟੋਟਕਾ ਬੁੱਤ ਐ ਬੁੱਧਵਾਰ ਵਾਲੇ ਦਿਨ ਤੁਸੀਂ 125 ਗ੍ਰਾਮ ਪੀળી ਛੋਲਿਆਂ ਦੀ ਦਾਲ ਭਿਓ ਕੇ ਰੱਖ ਦੇਣੀ ਦੂਜੇ ਦਿਨ ਸਵੇਰੀ ਜੇ ਤਾਂ ਬੱਚਾ ਕਰ ਸਕਦਾ ਆਪਜੀ ਦੀ ਸ਼ਾਦੀ ਨਹੀਂ ਤੇ ਉਦੋਂ ਵਧੀਆ ਅਗਰ ਬੱਚਾ ਨਹੀਂ ਕਰਦਾ ਹੂੰ ਤਾਂ ਤੁਸੀਂ ਆਪ ਕਰ ਲੋ ਹੁਣ ਇਹ ਤੁਸੀਂ ਜਿਹੜੀ ਦਾਲ ਭੁੰਨਤੀ ਹੋਈ ਆ ਉਹਦਾ ਪਾਣੀ ਨਿਚੋੜ ਲਓ ਆਟੇ ਦੇ ਪੇੜੇ ਬਣਾ ਲਓ ਆਟੇ ਦੇ ਦੋਨੋਂ ਪੇੜਿਆਂ ਵਿੱਚ ਇਸ ਦਾਲ ਨੂੰ ਭਰ ਦਿਓ ਹੂੰ ਇਹ ਬੱਚੇ ਦੇ ਉਲਟੀ ਸਾਈਡ ਘੁਮਾ ਕੇ ਸਰਦੇ ਸੱਤ ਵਾਰ ਗੋਵ ਨੂੰ ਪੇੜੇ ਖਵਾਓ ਬੱਚਾ ਖਵਾ ਸਕਦਾ ਉਦੋਂ ਵਧਿਆ ਅਗਰ ਬੱਚਾ ਬਾਹਰ ਗਿਆ ਹੋਇਆ ਫੋਟੋ ਉੱਪਰ ਚ ਵੀ ਇਹ ਕੰਮ ਕਰ ਸਕਦੇ ਸੀ ਪਹਿਲੇ ਵਾਲਾ ਵੀ ਇੱਥੇ ਦੂਜੇ ਵਾਲਾ ਬੱਚਾ ਭਾਵੇਂ ਕਿਤੇ ਬੈਠਾ ਮਾਂ ਕਰ ਸਕਦੀ ਐ ਪਿਓ ਕਰ ਸਕਦਾ ਭੈਣ ਕਰ ਸਕਦੀ ਐ ਫੋਟੋ ਉੱਪਰ ਦੀ ਫਿਰ ਤੁਸੀਂ ਕਹਿੰਦੇ ਬਾਹਰ ਕੇ ਬੱਚਿਆਂ ਦਾ ਕੀ ਕਰੀਏ ਮੈਂ ਨਾਲ ਦੀ ਨਾਲ ਇਹ ਦੱਸਤਾ ਅੱਛਾ ਜੀ ਹੁਣ ਆ ਤੀਜਾ ਪਾ ਇਹਦਾ ਤੁਸੀਂ ਕਰਤਾ ਨਾ ਖਵਾਤਾ ਗਊ ਨੂੰ ਹੁਣ ਤੁਸੀਂ ਆਪਣੇ ਘਰ ਦਾ 5 ਸਾਲ ਪੁਰਾਣਾ ਤਾਲਾ ਲੈਣਾ ਜਿਹੜਾ ਤੁਸੀਂ ਕਹਿੰਦੇ ਵੀ ਅਸੀਂ ਵਿਆਹ ਬੰਧਨ ਤੱਕ ਲਾ ਲਏ ਸੀ ਪਰ ਵਿਆਹ ਨਹੀਂ ਹੋਇਆ ਜਿਨ੍ਹਾਂ ਦੇ ਵਿਆਹ ਬੰਨੇ ਹੋਏ ਹੁੰਦੇ ਨੇ ਉਹਨਾਂ ਲਈ ਬੜਾ ਹੀ ਜ਼ਬਰਦਸਤ ਟੋਟਕਾ ਹੁਣ ਤੁਸੀਂ ਕੀ ਕਰਨਾ ਇੱਕ ਤਾਲਾ ਜਿਹੜਾ 5 ਸਾਲ ਪੁਰਾਣਾ ਲਿਆ ਉਹਦੇ ਵਿੱਚ ਸ਼ਾਮ ਨੂੰ ਸ਼ਨੀਵਾਰ ਵਾਲੇ ਦਿਨ 9 ਵਜੇ ਤੋਂ ਬਾਅਦ ਇੱਕ ਲਾنگ ਪਾਉਣਾ ਜੇ ਤਾਂ ਬੱਚਾ ਆਪ ਕਰ ਸਕਦਾ ਆਪਦੇ ਉਲਟੀ ਸਾਈਡ ਘੁਮਾ ਕੇ ਇਸ ਤਾਲੇ ਨੂੰ ਚਰਸਤੇ ਵਿੱਚ ਰੱਖਣਾ ਲੌਂਗ ਵਿੱਚ ਪਾ ਕੇ ਜਿੱਥੇ ਚਾਬੀ ਪਾਉਣਾ ਉੱਥੇ ਲੌਂਗ ਪਾਉਣਾ ਚਾਬੀ ਨਹੀਂ ਪਾਉਣੀ ਹੈਗੀ ਜਦੋਂ ਤੁਸੀਂ ਉੱਥੇ ਰੱਖ ਕੇ ਵਾਪਸ ਮੁੜਨਾ ਸੱਤ ਕਰਮ ਆ ਕੇ ਪਿੱਛੇ ਮੁੜ ਕੇ ਫਿਰ ਸੱਜੇ ਨੂੰ ਮੁੜ ਜਾਣਾ ਸੱਤ ਉਹ ਰੱਖਿਆ ਜਿੱਥੇ ਤੁਸੀਂ ਜਿੰਦਾ ਉੱਥੋਂ ਸੱਤ ਕਰਮ ਪਿੱਛੇ ਨੂੰ ਆ ਕੇ ਫਿਰ ਸੱਜੇ ਨੂੰ ਉੜਨਾ ਆ ਕੇ ਘਰੇ ਅਸ਼ਨਾਤ ਜ਼ਰੂਰ ਕਰੇ ਅਗਰ ਅਸ਼ਨਾਮ ਨਹੀਂ ਕਰ ਸਕਦੇ ਕਿਸੇ وجہ ਕਰਕੇ ਤਾਂ ਆਪਦੇ ਹੱਥ ਮੂੰਹ ਜ਼ਰੂਰ ਧੋਇਓ ਇਹ ਹੈਗਾ ਜੇ ਤੁਹਾਡਾ ਵਿਆਹ ਸ਼ਾਦੀ ਬੰਨਿਆ ਹੋਇਆ ਇਹਦੇ ਨਾਲ 100% ਗਾਰੰਟੀ ਨਾਲ ਬੰਨਦਾ ਲੋਗ ਫੁੱਲ ਵਾਲਾ ਪਾਉਣਾ ਤਾਲੇ ਦੇ ਵਿੱਚ ਸਾਰਾ ਇਹ ਉਲਟੇ ਕਮਾਉਣੇ ਨੇ ਜਿਹੜੇ ਜਿਹੜੇ ਦਿਨ ਨੂੰ ਕਰਨਾ ਉਹ ਮੈਂ ਦਿਨ ਵੀ ਬਕਾਇਦਾ ਦੱਸਦੇ ਫਿਰ ਤੁਸੀਂ ਕਹਿੰਦੇ ਜੀ ਸਾਨੂੰ ਦਿਨ ਦਾ ਨਹੀਂ ਪਤਾ ਲੱਗਿਆ ਕਿਹੜੇ ਦਿਨ ਕਰਨਾ ਸੀ ਹੁਣ ਆ ਗਿਆ ਆਪਣਾ ਇਹ ਟੋਟਕਾ ਵੀ ਨਾਲ ਹੀ ਹੈ ਤੇ ਇਹ ਤਾਂ ਤੁਸੀਂ ਰਾਤ ਨੂੰ ਸ਼ਨੀਵਾਰ ਨੂੰ 9 ਵਜੇ ਰੱਖਤਾ ਨਾ ਚਰਸਤੇ ਦੇ ਵਿੱਚ ਰੱਖਣਾ ਫੇਰ ਨਾ ਕਿਤੇ ਭੁੱਲ ਜਾਓ ਜਿਹੜਾ ਤਾਲਾ ਇਸ ਚਰਸਤੇ ਦੇ ਵਿੱਚ ਰੱਖਣਾ ਆਪਦੇ ਸਿਰ ਉੱਪਰ ਤੇ ਉਲਟਾ ਘੁਮਾ ਕੇ ਲੌਂਗ ਵਿੱਚ ਪਾ ਕੇ ਤੇ ਹੁਣ ਤੁਸੀਂ ਇਹ ਸਾਰਾ ਕੰਮ ਜਿਹੜਾ ਬੱਚਾ ਬਾਹਰ ਗਿਆ ਹੈ ਉਹਦੇ ਲਈ ਤੁਸੀਂ ਕਰ ਸਕਦੇ ਹੋ ਹੁਣ ਤੁਸੀਂ ਨਹਾਉਣ ਵਾਲੇ ਪਾਣੀ ਦੇ ਵਿੱਚ ਵੀਰਵਾਰ ਤੋਂ ਸ਼ੁਰੂ ਕਰ ਦੋ ਅੱਧਾ ਚਮਚਾ ਹਲਦੀ ਦਾ ਪਾ ਕੇ ਨਹਾਉਣ ਲੱਗ ਜਾਓ ਵੀਰਵਾਰ ਵਾਲੇ ਦਿਨ ਪਾਉਣਾ ਹੈ ਇਕੱਲਾ ਡੇਲ ਨਹੀਂ ਪਾਉਣਾ ਹੈਗਾ ਵੀਰਵਾਰ ਵਾਲੇ ਦਿਨ ਅੱਧਾ ਚਮਚਾ ਹਲਦੀ ਦਾ ਪਾ ਕੇ ਨਹਾਵੇ ਲੜਕਾ ਜਾਂ ਲੜਕੀ ਜਿੱਦੀ ਸ਼ਾਦੀ ਨਹੀਂ ਹੋ ਰਹੀ ਉਸ ਤੋਂ ਬਾਅਦ ਹੈਗਾ ਸ਼ੁੱਕਰਵਾਰ ਵਾਲੇ ਦਿਨ ਮਸ਼ਕਪੂਰ ਦਾ ਤੇਲ ਮਿਲਦਾ ਉਹਦੀਆਂ ਦੋ ਬੂੰਦਾਂ ਨਹਾਉਣ ਵਾਲੇ ਪਾਣੀ ਚ ਪਾ ਕੇ ਨਹਾਉਣੀਆਂ ਸ਼ੁਰੂ ਕਰ ਦੋ ਸ਼ੁੱਕਰਵਾਰ ਵਾਲੇ ਦਿਨ ਇਹ ਕੱਲਾ ਸ਼ੁੱਕਰਵਾਰ ਵਾਲੇ ਦਿਨ ਹੀ ਪਾਉਣੀਆਂ ਨੇ ਉਹ ਹੈਗਾ ਜਿਹੜਾ ਆਪਣਾ ਉਹ ਵੀਰਵਾਰ ਵਾਲਾ ਬਸ ਇੰਨਾ ਕੰਮ ਕਰੋ ਐ ਤਾਂ ਬਹੁਤ ਕੁਝ ਆ ਦੱਸਣ ਨੂੰ ਇੰਨਾ ਜੇ ਇੱਕ ਇੱਕ ਮਤਲਬ ਇੱਕ ਜ਼ਰੂਰਤ ਲਈ 5 5 6 6 ਸੌ ਟੋਟਕਾ ਖਲ ਮੈਨੂੰ ਕਿਸੇ ਨੇ ਕਿਹਾ ਕਮੈਂਟ ਕਰਕੇ ਚੱਲ ਮਜ਼ਾਕ ਸਕੇ ਦੀ ਬੇਬੇ ਇਸ ਸਾਲ ਨਾ ਮੁਕਾ ਦੀ ਜਾਣੀ ਜਿਹੜੀ ਉਹ ਕਿਤਾਬ ਆ ਉਹਦੇ ਵਿੱਚ 1.5 ਲੱਖ ਟੋਟਕਾ ਹੂੰ ਇਹ ਦੇਖੋ ਵੀ ਹੁਣ ਜਿਹੜੇ ਲੋਕ ਨਵੇਂ ਜੁੜਦੇ ਨੇ ਉਹ ਫਿਰ ਪੁੱਛਦੇ ਨੇ ਵੀ ਸਾਨੂੰ ਇਹ ਚੀਜ਼ ਦੀ ਜ਼ਰੂਰਤ ਆ ਆਪਾਂ ਨੂੰ ਫਿਰ ਦੁਬਾਰਾ ਵੀ ਉਹ ਟੋਟਕੇ ਪਾਉਣੇ ਪੈ ਜਾਂਦੇ ਨੇ 1.5 ਲੱਖ ਤਾਂ ਮੈਨੂੰ ਉਮੀਦ ਨਹੀਂ ਮੇਰੀ ਜ਼ਿੰਦਗੀ ਚ ਪੂਰਾ ਹੋ ਜਮੇ ਤੇ ਹੂੰ ਕੋ ਇੰਨੇ ਕ ਟੋਟਕੇ ਨੇ ਪਰ ਮਾੜਾ ਕਰਨ ਵਾਲਾ ਮੈਂ ਟੋਟਕਾ ਕਿਸੇ ਨੂੰ ਨਾ ਦੱਸਾਂਗੀ ਹੇ ਪੁੱਛ ਪੁੱਛ ਮੈਂ ਤੇ ਹਮਝੋ ਨਾਈ ਮੈਂ ਕਿਸੇ ਦਾ ਆਪ ਬੁਰਾ ਕਰੂੰਗੀ ਕਿਸੇ ਦਾ ਬੁਰਾ ਕਰਨਾ ਬਹੁਤ ਗਲਤ ਗੱਲ ਆ ਕਿਸਦਾ ਜੇ ਭਲਾ ਹੁੰਦਾ ਤਾਂ ਕਰ ਦੋ ਦੇਖੋ ਤੁਹਾਡਾ ਨੂਨ ਨਹੀਂ ਲੱਗਦਾ ਫਟਕੜੀ ਨਹੀਂ ਲੱਗਦੀ ਪੈਸਾ ਨਹੀਂ ਲੱਗਦਾ ਥੇਲਾ ਨਹੀਂ ਲੱਗਦਾ ਕਰਨਾ ਤੁਸੀਂ ਆ ਸਰਦਾ ਭਾਵਰਾ ਨਾਲ ਆਪਦੇ ਕੰਮ ਇੱਕ ਕਰੋ ਇਹ ਇਹ ਤਾਂ ਹੁੰਦਾ ਨਹੀਂ ਵੀ ਅੱਜ ਨਾਲ ਜੀ ਸਾਡਾ ਤਾਂ ਵਿਆਹ ਮੰਗਾਇਆ ਅੱਜ ਅਸੀਂ ਇਹ ਕੰਮ ਕਰ ਲੈ ਸਾਡਾ ਤਾਂ ਵਿਆਹ ਮੰਗਣਾ ਨਹੀਂ ਹੋਇਆ ਹੁਣ ਇੱਕ ਪੁਰਾਣੀ ਕਹਾਵਤ ਆ ਉਹ ਵੀ ਸਾਡੀ ਦੇਖੀ ਪਰ ਕੀ ਹੋਈ ਆ ਉਹ ਬਜ਼ੁਰਗ ਜੁਗੋ ਜੁਗੋ ਤੇ ਕਰਦੇ ਆ ਨੇ ਇੱਕ ਸੋਟੀ ਹੁੰਦੀ ਆ ਜਿਹੜੀ ਪਰਜਾ ਪੱਤੋਂ ਤੋਂ ਮਿਲਦੀ ਆ ਉਹ ਸੋਟੀ ਨੂੰ ਤੁਸੀਂ ਲੜਕੀ ਦੀ ਤਰ੍ਹਾਂ ਸਜਾਉਣਾ ਜੇ ਲੜਕੀ ਦੀ ਜੇ ਲੜਕੇ ਦੀ ਸ਼ਾਦੀ ਨਹੀਂ ਹੁੰਦੀ ਜਿਵੇਂ ਲੜਕੀ ਨੂੰ ਦੁੱਲਣ ਨੂੰ ਸਜਾਉਨੇ ਆ ਉਸ ਤਰ੍ਹਾਂ ਦਾ ਇਹ ਕੱਪੜੇ ਪਾਓ ਉਹਦੇ ਸੁਰਖੀ ਬਿੰਦੀ ਲਾਓ ਉਹਦੇ ਇੱਥੇ ਸਾਰਾ ਮੂੰਹ ਕੰਨ ਬਣਾਓ ਸੋਟੀ ਦਾ ਤੇ ਉਹਨੂੰ ਜਿਹੜੀ ਹੈਗੀ ਆ ਪੂਰਬ ਦਿਸ਼ਾ ਵਿੱਚ ਖੜੀ ਕਰ ਦਿਓ ਤੇ ਇਹ ਬਾਤ ਸਿੱਧਾ ਆਪਦਾ ਕਰਨਾ ਤੇ ਉਹਨੂੰ ਧੂਪਤੀ ਰੋਜ਼ ਕਰਨੀ ਆ ਸੋਟੀ ਨੂੰ ਸੋਟੀ ਨਾ ਜਾਣੋ ਇੱਕ ਦੇਵੀ ਦਾ ਰੂਪ ਆ ਇਸੇ ਤਰ੍ਹਾਂ ਜੇ ਲੜਕੇ ਇਹ ਲੜਕੀ ਦੀ ਸ਼ਾਦੀ ਨਹੀਂ ਹੁੰਦੀ ਜਿਹੜੀ ਪਰਜਾ ਪੱਤੇ ਦੇ ਉਹ ਚੱਕ ਦੀ ਸੋਟੀ ਹੁੰਦੀ ਆ ਜੇ ਤੁਹਾਨੂੰ ਕਿਤੋਂ ਨਹੀਂ ਮਿਲਦੀ ਤੁਸੀਂ ਆਪਣੇ ਰਿਸ਼ਤੇਦਾਰ ਤੋਂ ਵੀ ਮੰਗਵਾ ਸਕਦੇ ਮੁੱਲ ਵੀ ਲੈ ਸਕਦੇ ਉਹ ਸੋਟੀ ਪਰ ਵਰਤੀ ਹੀ ਹੋਵੇ ਉਹ ਇਹ ਨਾ ਹੋਵੇ ਕਿ ਉਹੀ ਚੱਕ ਕੇ ਤੁਹਾਨੂੰ ਸੋਟੀ ਫੜਾ ਦੇ ਇਸੇ ਤਰ੍ਹਾਂ ਲੜਕੀ ਵਾਸਤੇ ਲੜਕੇ ਵਾਲੇ ਕੱਪੜੇ ਪਹਿਨਾ ਦੋ ਸੋਟੀ ਦੇ ਤੇ ਸੇਰਾ ਬੰਨ੍ਹ ਦੋ ਜਿਵੇਂ ਉਹ ਪਾਇਆ ਹੁੰਦਾ ਗੱਛ ਚੁੰਨੀ ਪਾਓ ਆਪਣੇ ਸਾਰਾ ਸਜਾਵਤ ਝਾਓ ਉਹਨੂੰ ਤੇ ਡੇਲੀ ਉਹਦੀ ਵੀ ਉਹ ਵੀ ਪੂਰਬ ਦਿਸ਼ਾ ਚ ਖੜੀ ਕਰਨੀ ਆ ਤੇ ਅਬਦਾ ਉਹਨੂੰ ਤੂੰ ਬੱਤੀ ਰੋਜ਼ ਕਰੋ ਆ ਪਾ ਤਾਂ ਇੰਨਾ ਕਿ ਤੁਸੀਂ ਕਰਦੇ ਥੱਕ ਜੂਗੇ ਕਰਨ ਵਾਲੇ ਬਣੋ ਇੱਕ ਇੱਕ ਪਾ ਦਾ ਬਹੁਤ ਬਹੁਤ ਇੱਕ ਇੱਕ ਦੁੱਖ ਤੋਂ ਬਹੁਤ ਬਹੁਤ ਟੋਟਕੇ